ਵਿਧਾਨ ਸਭਾ ਬਾਬਾ ਬਕਾਲਾ ਸਾਹਿਬ ਦੇ ਅਧੀਨ ਪੈਂਦੇ ਪਿੰਡ ਸ਼ਰਲੀ ਖੁਰਦ ਦੇ ਨੌਜਵਾਨ ਜਗਦੀਪ ਸਿੰਘ ਪੁੱਤਰ ਮੇਜਰ ਸਿੰਘ ਰਹਿਣ ਵਾਲਾ ਪੈਸੇ ਕਮਾਉਣ ਦੇ ਲਈ ਦੁਬਈ ਗਿਆ ਸੀ, ਜਿੱਥੇ ਜਗਦੀਪ ਸਿੰਘ ਆਪਣੇ ਕਮਰੇ ਦੇ ਉੱਪਰ ਬਣੀ ਮੰਜ਼ਿਲ ਤੋਂ ਉਸ ਦਾ ਪੈਰ ਜਿਹੜਾ ਕਿ ਤਿਲਕ ਜਾਂਦਾ, ਜਿਸ ਕਾਰਨ ਉਹ ਹੇਠਾਂ ਡਿੱਗ ਜਾਂਦਾ ਤੇ ਉਸ ਦੀਆਂ ਕਾਫੀ ਸੱਟਾਂ ਲੱਗਦੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜਗਦੀਪ ਸਿੰਘ ਦੇ ਮਾਤਾ ਨਰਿੰਦਰ ਕੌਰ ਅਤੇ ਪਿਤਾ ਮੇਜਰ ਸਿੰਘ ਨੇ ਕਿਹਾ ਕਿ ਉਹਨਾਂ ਨੇ ਲੋਕਾਂ ਦੇ ਕੋਲੋਂ ਪੈਸੇ ਚੁੱਕ ਕੇ ਆਪਣੇ ਨੌਜਵਾਨ ਮੁੰਡੇ ਜਗਦੀਪ ਸਿੰਘ ਨੂੰ ਦੁਬਈ ਭੇਜਿਆ ਸੀ ਤੇ ਉੱਥੇ ਦੀ ਇੱਕ ਕੰਪਨੀ ਦੇ ਵਿੱਚ ਉਹ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ। ਉਹਨਾਂ ਦਾ ਕਹਿਣਾ ਕਿ ਅਚਾਨਕ ਕਮਰੇ ਦੀ ਬਿਲਡਿੰਗ ਉੱਪਰੋਂ ਪੈਰ ਤਿਲਕਣ ਦੇ ਨਾਲ ਉਹ ਹੇਠਾਂ ਡਿੱਗ ਜਾਂਦਾ ਤੇ ਉਸ ਦੀਆਂ ਦੋਵੇਂ ਲੱਤਾਂ ਅਤੇ ਬਾਹਾਂ ਵਿੱਚ ਕਾਫੀ ਸੱਟਾਂ ਲੱਗ ਜਾਂਦੀਆਂ ਨੇ ਤੇ ਉਸ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਤੇ ਉਸ ਨੂੰ ਦੁਬਈ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਹੋਇਆ। ਤੇ ਦੂਜੇ ਪਾਸੇ ਦੱਸਿਆ ਜਾਂਦਾ ਹੈ ਕਿ ਕੰਪਨੀ ਨੇ ਇਲਾਜ ਕਰਵਾਉਣ ਤੋਂ ਵੀ ਜਿਹੜਾ ਕਿ ਜਵਾਬ ਦੇ ਦਿੱਤਾ ਹੈ ਤੇ ਉਸ ਦੀ ਹਾਲਤ ਕਾਫੀ ਗੰਭੀਰ ਬਣੀ ਹੋਈ ਹੈ।
ਮਸਲਾ ਇਹ ਵੀ ਬੱਚਾ ਜਗਦੀਪ ਸਿੰਘ ਨਾ 3-4 ਮਹੀਨੇ ਹੋ ਗਏ ਦੁਬਈ ਗਏ ਨੂੰ। ਉੱਥੇ ਜਾ ਕੇ ਅਚਾਨਕ ਹੀ ਕੋਈ ਪਤਾ ਨਹੀਂ ਕੀ ਚਾਂਸ ਵਾਪਰਿਆ ਤੇ ਉਹਦੇ ਡਿੱਗਣ ਕਾਰਨ ਕਰਕੇ ਉਹਦਾ ਚੂਲਾ, ਲੱਤ, ਗੁੱਟ ਸਭ ਟੁੱਟ ਗਿਆ। ਤੇ ਉੱਥੇ ਹਸਪਤਾਲ ਬਿਨ ਇਲਾਜ ਤੋਂ ਪਿਆ ਵਾ, ਕਿਉਂਕਿ ਉੱਥੇ ਪੈਸਾ ਨਹੀਂ ਹੈਗਾ, ਕੋਈ ਕੰਪਨੀ ਪੈਸਾ ਲਾ ਨਹੀਂ ਰਹੀ, ਉੱਦਾਂ ਹੀ ਪਿਆ ਵਾ। ਸਾਡੀ ਇਹੋ ਹੀ ਅਪੀਲ ਆ ਭਾਰਤ ਸਰਕਾਰ ਨੂੰ ਤੇ ਉੱਧਰਲੀ ਸਰਕਾਰ ਨੂੰ ਕਿ ਉਹ ਬੱਚੇ ਨੂੰ ਇੱਥੇ ਭੇਜਿਆ ਜਾਵੇ ਤੇ ਕਿਉਂਕਿ ਉਹ ਇੱਥੇ ਉਹਦਾ ਇਲਾਜ ਕਰਾਇਆ ਜਾਵੇ।
ਬੱਚਾ ਦੁਬਈ ਗਿਆ ਸੀ ਤੇ ਅਚਾਨਕ ਡਿੱਗ ਪਿਆ ਤੇ ਉਹਦੀ ਲੱਤਾਂ ਟੁੱਟ ਗਈਆਂ, ਸੱਟ ਬਹੁਤ ਲੱਗੀ ਹੈ ਤੇ ਗਰੀਬ ਪਰਿਵਾਰ ਵਾ। ਇਹ ਮੰਗ ਕਰਦਾ ਵੀ ਸਾਡਾ ਬੱਚਾ ਇੱਥੇ ਪੰਜਾਬ ਆ ਜਾਏ ਤੇ ਨਾ ਕੋਈ ਸਹਾਇਤਾ ਮਿਲੇ ਤੇ ਇਲਾਜ ਕਰਾ ਲਈਏ।
ਇਹ ਦੁਬਈ ਗਿਆ ਸੀ ਵਿਚਾਰਾ, 4 ਕੁ ਮਹੀਨੇ ਹੋਏ ਆ ਜੀ। ਚਾਰ ਭੈਣਾਂ ਵਾ ਤੇ ਇਕੱਲਾ ਭਰਾ ਵਾ ਤੇ ਘਰੋਂ ਬਹੁਤ ਗਰੀਬ ਆ, ਤੁਸੀਂ ਵੇਖ ਲਈ ਹਾਲਤ ਘਰ ਦੀ। ਹੁਣ ਉਹ ਉੱਥੋਂ ਡਿੱਗ ਗਿਆ ਵਾ ਤੇ ਡਿੱਗ ਕੇ ਸੱਟ ਲੱਗ ਗਈ ਆ ਤੇ ਪਹਿਲਾਂ ਤੇ ਉਹਦਾ ਹੈ ਨਹੀਂ ਕੋਈ ਜਿਹੜਾ ਵੀ ਇੰਸ਼ੋਰੈਂਸ ਹੋਵੇ ਜਿਹੜਾ ਉਹਦਾ ਪੈਸੇ ਇਲਾਜ ਕਰਾ ਸਕੀਏ। ਤੇ ਹਸਪੀਟਲ ਨੇ ਮੰਗਿਆ 45,000 ਦਰਾਮ। ਘਰ ਵਾਲੇ ਤੁਹਾਨੂੰ ਤੁਸੀਂ ਹਾਲਤ ਦੇਖ ਲਈ, 45,000 ਦਰਾਮ ਦੇ ਨਹੀਂ ਸਕਦੇ। ਫਿਰ ਉਹਨਾਂ ਨੇ ਜੇ ਉਹਨਾਂ ਨੂੰ ਕਿਹਾ ਉੱਧਰ ਨੂੰ ਵੀ ਇਹਨੂੰ ਵਾਪਸ ਹੀ ਭੇਜ ਦਈਏ। ਏਅਰਲਾਈਨ ਜਿਹੜੀ ਆਪਣੀ ਏਅਰ ਇੰਡੀਆ ਐਕਸਪ੍ਰੈਸ ਆ, 25,000 ਦਰਾਮ ਮੰਗਦੇ ਟਿਕਟ ਦਾ।
ਅੱਛਾ, ਕਿੰਨਾ ਬਣਦਾ ਇੱਧਰ ਦਾ?
ਇੱਧਰ ਦਾ ਆਪਣਾ 5 ਲੱਖ ਤੋਂ ਉੱਪਰ ਹੀ ਬਣ ਜਾਂਦਾ। ਇਹ ਸਟ੍ਰੈਚਰ ਤੇ ਆਉਣਾ ਤੇ ਕਹਿੰਦੇ ਆਉਣਾ ਵੀ ਦਿੱਲੀ ਆ, ਇੱਥੇ ਅੰਮ੍ਰਿਤਸਰ ਨਹੀਂ ਪਹੁੰਚ ਸਕਦਾ, ਦਿੱਲੀ ਆਊਗਾ ਤੇ 5 ਲੱਖ ਰੁਪਇਆ ਲੱਗੂਗਾ ਟਿਕਟ ਦਾ। ਬਾਕੀ ਤੁਸੀਂ ਹਾਲਾਤ ਵੇਖ ਲਏ, 5 ਲੱਖ ਇਹ ਦੇਣ ਜੋਗੇ ਨਹੀਂ ਵਿਚਾਰੇ। ਤੇ ਸਾਡੀ ਦੁਬਈ ਦੀ ਗੌਰਮੈਂਟ ਨੂੰ ਤੇ ਆਪਣੇ ਪੰਜਾਬ ਗੌਰਮੈਂਟ ਨੂੰ ਇਹੋ ਅਪੀਲ ਆ ਕਿ ਇਹਨਾਂ ਦਾ ਚਲੋ ਬੱਚਾ ਇੱਥੇ ਆ ਜੇ, ਇੱਥੇ ਚਲੋ ਫੜ ਤੜ ਕੇ ਤੇ ਇਲਾਜ ਕਰਾ ਲੈਣਗੇ, ਕਿਸੇ ਤਰ੍ਹਾਂ ਇੱਥੇ ਪਿੰਡ ਪਹੁੰਚ ਜੇ ਮੁੰਡਾ।
ਪਰਿਵਾਰਕ ਮੈਂਬਰਾਂ ਦੇ ਵੱਲੋਂ ਪੰਜਾਬ ਸਰਕਾਰ ਅਤੇ ਦੁਬਈ ਸਰਕਾਰ ਤੋਂ ਮੰਗ ਕੀਤੀ ਜਾਂਦੀ ਹੈ ਕਿ ਉਹ ਉਹਨਾਂ ਦੇ ਮੁੰਡੇ ਨੂੰ, ਜਗਦੀਪ ਸਿੰਘ ਨੂੰ ਵਾਪਸ ਪੰਜਾਬ ਭੇਜਣ ਤਾਂ ਜੋ ਉਸ ਦਾ ਇਲਾਜ ਕਰਵਾ ਸਕਣ।